ਕੱਪੜੇ ਖਿੱਚ ਲਏ ਸੀਗੇ ਸਾਰੇ ਪਾੜ।
ਮੁੰਡਿਆਂ ਨੇ ਖਿੱਚੇ ਨੇ ਜਾਂ?
ਮੁੰਡੇ ਨੇ ਖਿੱਚੇ ਨੇ, ਕਾਕਾ ਉਹਦਾ ਨਾਂ। ਇਹਨਾਂ ਨੇ ਅੰਦਰ ਵੜ ਕੇ ਮਾਰਿਆ ਸਰ, ਸਾਡੇ ਕੋਲੇ ਵਾਲਾਂ ਤੋਂ ਫੜ ਲਿਆ, ਮੇਰੇ ਇੱਟ ਮਾਰਨ ਲੱਗਿਆ ਮੈਨੂੰ।
ਉੱਥੇ ਖੜੇ ਗਾਲਾਂ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ। ਮੇਰੇ ਵਾਲ ਫੜੇ ਇਹਦੇ ਘਰ ਵਾਲੀ ਨੇ ਆ ਕੇ, ਇਹਦੀ ਮਾਂ ਨੇ ਤੇ ਇੱਕ ਹੋਰ ਆ ਜੋਤੀ, ਜੋਤੀ ਨਾਮ ਦੀ ਜਨਾਨੀ, ਇਹਦੇ ਘਰ ਵਾਲੀ ਜੋ ਵੀ ਉਹਦਾ ਨਾਂ ਹੈਗਾ ਸੋਨੀਆ, ਕਾਕੇ ਨੇ ਵਾਲ ਪੱਟੇ, ਰਾਜੂ ਨੇ।
ਛੇੜਛਾੜ ਦੀਆਂ ਘਟਨਾ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਹੋਏ ਜਾਂ ਹੋਰ ਸ਼ਹਿਰ, ਕਿਸੇ ਨਾ ਕਿਸੇ ਜਗ੍ਹਾ ਤੋਂ ਛੇੜਛਾੜ, ਮਾਰ ਕੁੱਟ ਦੀਆਂ ਖਬਰਾਂ ਸਾਹਮਣੇ ਆ ਹੀ ਜਾਂਦੀਆਂ ਨੇ। ਤਾਜ਼ਾ ਮਾਮਲਾ ਖੰਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕੁਝ ਬਦਮਾਸ਼ ਅਕਸਰ ਮਾਂ ਤੇ ਧੀ ਨੂੰ ਪਰੇਸ਼ਾਨ ਕਰਦੇ ਰਹਿੰਦੇ ਸਨ। ਜਦੋਂ ਉਹਨਾਂ ਇਸ ਖਿਲਾਫ ਆਵਾਜ਼ ਉਠਾਈ ਤਾਂ ਉਹਨਾਂ ਮਹਿਲਾ ਦੇ ਪੂਰੇ ਪਰਿਵਾਰ ਨਾਲ ਕੁੱਟਮਾਰ ਕੀਤੀ, ਜਿਸ ਦੀ ਘਟਨਾ ਦੀ ਪੂਰੀ ਵੀਡੀਓ cctv 'ਚ ਕੈਦ ਹੋ ਗਈ। ਜਦੋਂ ਇਸ ਬਾਰੇ ਮਹਿਲਾ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੇਖੋ ਕੀ ਕਿਹਾ। ਇਸ ਦੇ ਨਾਲ ਹੀ ਮਹਿਲਾ ਦੀ ਬੇਟੀ ਨੇ ਕਿਹਾ ਕਿ ਉਹ ਪੀਰ ਬਾਬੇ ਤੇ ਮੱਥਾ ਟੇਕ ਕੇ ਵਾਪਸ ਆ ਰਹੀ ਸੀ, ਜਿਸ ਦੌਰਾਨ ਉਸ ਨਾਲ ਇਹ ਘਟਨਾ ਵਾਪਰੀ ਅਤੇ ਉਸ ਨਾਲ ਕੁੱਟਮਾਰ ਕੀਤੀ ਗਈ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਗੁਰਜੀਤ ਕੌਰ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਜੀ ਅਸੀਂ ਸਿਰਥਲੇ ਦੇ ਰਹਿਣ ਵਾਲੇ ਹਾਂ, ਸਾਡੀ ਖੰਨੇ ਬੁਟੀਕ ਆ।
ਤੇ
ਰਣਜੀਤ।
ਕੀ ਵਾਕਿਆ ਕੀ ਹੋਇਆ?
ਵਾਕਿਆ ਕੀ ਹੋਇਆ, ਇਹਨਾਂ ਦੇ ਇਹ ਮੁੰਡੇ ਆ ਜਿਹੜੇ ਨਸ਼ੇੜੀ ਨੇ, ਇੱਥੇ ਮੇਰੀ ਬੁਟੀਕ ਆ ਖੰਨੇ, ਲక్ష్ਮੀ ਬੁਟੀਕ, ਰਣਜੀਤ ਕਲੋਨੀ 'ਚ, ਅਫਸਰ ਕਲੋਨੀ, ਰਣਜੀਤ ਨਗਰ। ਇਹ ਰੋਜ਼ ਹੀ ਉੱਥੇ ਖੜੇ ਗਾਲਾਂ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ। ਮੇਰੀ ਕੁੜੀ ਮੇਰੇ ਕੋਲੇ ਰਹਿੰਦੀ ਆ, ਮੇਰੇ ਹਸਬੈਂਡ ਮੇਰੇ ਕੋਲੇ ਰਹਿੰਦੇ ਆ, ਅਤੇ ਉਹਦੇ ਕਰਕੇ ਇਹ ਪੁੱਠੀਆਂ ਸਿੱਧੀਆਂ ਗਾਲਾਂ ਬਹੁਤ ਜ਼ਿਆਦਾ ਕੱਢਦੇ ਆ। ਅੱਜ ਅਸੀਂ ਮੱਥਾ ਟੇਕ ਕੇ ਆਏ ਸੀ ਔਰ ਇਹਨਾਂ ਨੇ ਸਕੂਟਰੀ ਅਸੀਂ ਅੰਦਰ ਖੜ੍ਹਾਤੀ, ਅੱਗੇ ਵੀ ਅੰਦਰ ਹੀ ਖੜ੍ਹਾਉਂਦੇ ਆ ਵਿਹੜੇ 'ਚ, ਅਤੇ ਇਹਨਾਂ ਨੇ ਨਾਂ ਆ ਕਾਕਾ, ਉਹਦਾ ਭਰਾ ਰਾਜੂ, ਉਹਦੀ ਮਾਂ ਲక్ష్ਮੀ, ਉਹਦੀ ਘਰ ਵਾਲੀ ਸੋਨੀਆ ਅਤੇ ਚਾਰ ਪੰਜ, ਪੰਜ ਛੇ ਮੁੰਡੇ ਹੋਰ ਜਿਹੜੇ ਉਹਨਾਂ ਦੇ ਨਾਲ
ਮੁੰਡੇ ਹੋਰ,
ਇੱਕ ਉਹ ਖੂੰਜੇ 'ਚ ਰਹਿੰਦੀ ਆ ਜਨਾਨੀ, ਉਹਦਾ ਨਾਂ ਕੀ ਸੀ, ਉਹ ਵੀ ਨਾਲ।
ਰਹਿੰਦੇ ਆ। ਠੀਕ ਆ, ਇੱਕ ਖੂੰਜੇ 'ਚ ਆ ਉਹ, ਉਹਦੇ ਬੱਚੇ ਜੋਤੀ, ਜੋਤੀ।
ਜੋਤੀ, ਜੋਤੀ, ਜੋਤੀ। ਉਹ ਵੀ ਨਾਲ।
ਇਹ ਸਾਰੇ ਜਣੇ ਇਕੱਠੇ ਹੋ ਕੇ ਸਾਡੀ ਦੁਕਾਨ 'ਤੇ ਇਹਨਾਂ ਨੇ ਅਟੈਕ ਕੀਤਾ, ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਮੇਰੀ ਕੁੜੀ ਨੂੰ, ਬਹੁਤ ਗੰਦਾ ਬੋਲੇ, ਮੇਰੇ 'ਤੇ ਅਟੈਕ ਕੀਤਾ, ਮੇਰੇ ਬੱਚੇ 'ਤੇ ਔਰ ਮੇਰੇ ਘਰ ਵਾਲੇ 'ਤੇ, ਮੇਰੇ ਦੰਦ ਤੋੜਤੇ। ਆਹ ਦੇਖ ਲਓ ਤੁਹਾਡੇ ਸਾਹਮਣੇ ਆ।
ਕੀ ਹਥਿਆਰ ਕੋਈ?
ਹਥਿਆਰ ਕੀ, ਉਹਨਾਂ ਕੋਲੇ ਡੰਡੇ ਸੀਗੇ, ਇੱਟਾਂ, ਡੰਡੇ, ਮੇਰੇ ਕੱਪੜੇ ਲੀੜੇ ਪਾੜਤੇ ਗਲੀ ਦੇ ਵਿੱਚ, ਰੋਡ 'ਤੇ ਬਹੁਤ ਜਣੀ ਦੀ।
ਅੱਛਾ। ਨਹੀਂ, ਲੇਡੀਜ਼ ਵਿੱਚ ਸੀ ਜਿਨ੍ਹਾਂ ਨੇ ਮਾਰੇ ਜਾਂ ਇਹ ਬੰਦੇ ਸੀਗੇ?
ਬੰਦੇ ਸੀਗੇ।
ਅੱਛਾ।
ਇਹ ਲੇਡੀਜ਼ ਨੇ ਤਾਂ ਮੇਰੇ ਵਾਲ ਫੜੇ, ਇਹਦੇ ਘਰ ਵਾਲੀ ਨੇ ਆ ਕੇ, ਇਹਦੀ ਮਾਂ ਨੇ ਅਤੇ ਇੱਕ ਹੋਰ ਆ ਜੋਤੀ, ਜੋਤੀ ਨਾਮ ਦੀ ਜਨਾਨੀ, ਮੇਰੀ ਗੁੜੀਆ ਦੇ ਵੀ ਵਾਲ ਫੜੇ ਹੋਏ ਸੀਗੇ ਉਹਦੀ ਨੂੰਹ ਨੇ।
ਅੱਛਾ। ਅੱਛਾ। ਹੂੰ।
ਜੋ ਉਹਨੇ ਫੜੇ ਨੇ ਕਾਕੇ ਨੇ, ਕਾਕੇ ਨੇ ਫੜੇ।
ਸੋਨੀਆ, ਕਾਕੇ ਦੀ ਨੂੰਹ, ਕਾਕੇ ਦੇ ਘਰ ਵਾਲੀ, ਜੋ ਵੀ ਉਹਦਾ ਨਾਂ ਹੈਗਾ ਸੋਨੀਆ, ਕਾਕੇ ਨੇ ਵਾਲ ਪੱਟੇ, ਰਾਜੂ ਨੇ ਮੇਰੇ ਘਰ ਵਾਲੇ ਦੇ ਵੀ ਇਹਨਾਂ ਨੇ ਡੰਡੇ ਨਾਲ ਵਾਰ ਕੀਤਾ।
ਸਭ ਤੋਂ ਪਹਿਲਾਂ
ਹੂੰ ਕਦ?
ਹਾਂਜੀ, ਉਸ ਤੋਂ ਬਾਅਦ ਵੀ
ਹੂੰ
ਦੇਖੋ ਮੈਂ ਪੁਲਿਸ ਨੂੰ ਵੀ ਰਿਪੋਰਟ ਕਰੀ, ਮੈਂ ਪਹਿਲਾਂ ਵੀ ਕਰੀ ਸੀ, ਪਹਿਲਾਂ ਟਿਕ ਟਕਾ ਹੋ ਗਿਆ ਸੀ, ਉਸ ਤੋਂ ਬਾਅਦ ਹੁਣ ਫੇਰ ਇਹਨਾਂ ਨੇ ਅਟੈਕ ਕੀਤਾ।
ਹੂੰ
ਠੀਕ ਹੈ, ਮੇਰੀ ਗੁੜੀਆ ਨੂੰ ਵੀ ਬਹੁਤ ਗੰਦਾ ਬੋਲਦੇ ਆ, ਉੱਥੇ ਵਿਹੜੇ 'ਚ ਰਹਿੰਦੇ ਨੇ ਇਹ ਮਗਰ, ਔਰ ਹਰ ਵਾਰੀ ਇਹੀ ਧਮਕੀਆਂ ਦਿੰਦੇ ਆ, ਅਸੀਂ ਮਾਰ ਦਾਂਗੇ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਛੇੜਛਾੜ ਕਰਦੇ ਆ।
ਨਹੀਂ, ਕੀ ਛੇੜਛਾੜ ਕਰਦੇ ਨੇ ਕੀ?
ਮੇਰੀ ਗੁੜੀਆ ਨੂੰ ਵੀ ਪੁੱਠਾ ਸਿੱਧਾ ਬੋਲਦੇ ਆ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਮੈਨੂੰ ਵੀ ਪੁੱਠਾ ਸਿੱਧਾ ਬੋਲਦੇ ਆ, ਗੰਦੀਆਂ ਗਾਲਾਂ ਕੱਢਦੇ ਆ ਮਾਵਾਂ ਭੈਣਾਂ ਦੀਆਂ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ।
ਗੰਦੀਆਂ ਗਾਲਾਂ ਜਿਹੜੀਆਂ ਨਹੀਂ ਵੀ ਸੁਣੀਆਂ ਜਾਂਦੀਆਂ, ਉਹ ਗੰਦ ਬਕਦੇ ਆ।
ਜੋ ਦੇਖ ਲਓ ਬੰਦੇ ਗਾਲਾਂ ਕੱਢਦੇ ਆ।
ਗੰਦੇ ਲੋਕ ਨੇ ਜੀ ਬਹੁਤ।
ਹਾਂ, ਇਹ ਕੁਛ ਕੀਤਾ ਇਹਨਾਂ ਨੇ।
ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ।
ਬਸ
ਇੱਕ ਮਿੰਟ।
ਵੀ ਤੁਸੀਂ ਇਹ ਦੇਖ ਲਓ ਵੀ ਉੱਥੇ ਕੀ ਕਰ ਸਕਦੀ ਹੈ ਇੱਕ ਜਨਾਨੀ, ਇੱਕ ਕੁੜੀ ਉੱਥੇ ਕੀ ਕਰ ਸਕਦੀ ਹੈ, ਜਿੱਥੇ ਘੱਟੋ
ਕਿੰਨੇ ਕਿੰਨੇ ਕੁ ਜਾਣੇ ਸੀਗੇ ਟੋਟਲ?
20-25 ਜਾਣੇ ਸੀ।
ਘੱਟ ਹੋਣਗੇ 25-30 ਜਾਣੇ, 25-30 ਜਾਣੇ ਸੀਗੇ ਉਸ ਮੁਹੱਲੇ 'ਚ,
ਅੱਛਾ,
ਅਸੀਂ ਇਕੱਲੇ।
ਜਿੰਨੇ ਵੀ ਉੱਥੇ ਇਕੱਠੇ, ਅਸੀਂ ਤਿੰਨ ਜਾਣੇ ਸੀਗੇ।
ਪਹਿਲਾਂ ਵੀ ਛੇੜਛਾੜ ਕਰਦੇ ਨੇ?
ਪਹਿਲਾਂ ਵੀ ਛੇੜਛਾੜ ਕਰਦੇ ਨੇ ਇਹ, ਪਹਿਲਾਂ ਵੀ ਛੇੜਖਾਨੀਆਂ ਕਰਦੇ ਆ ਇਹ। ਹਾਂਜੀ,
ਬੇਟੇ, ਕੀ ਨਾਮ ਹੈ ਤੁਹਾਡਾ
ਗੁਰਵਿੰਦਰ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਸਿਰਥਲੇ ਤੋਂ ਸਰ।
ਕੀ ਗੱਲ ਕੀ ਹੋਈ ਹੈ ਤੁਹਾਡੇ?
ਸਰ ਕੁਛ ਨਹੀਂ ਗੱਲ ਹੋਈ, ਅਸੀਂ ਨਾ ਡੇਲੀ ਮਤਲਬ ਸਾਨੂੰ ਬੋਲਦੇ ਆ, ਗੰਦੀਆਂ ਗਾਲਾਂ ਕੱਢਦੇ ਆ, ਇੰਨਾ ਗੰਦੀਆਂ ਗਾਲਾਂ ਕੱਢਦੇ ਆ ਵੀ ਜਿਹੜੀਆਂ ਸੁਣੀਆਂ ਨਹੀਂ ਜਾਂਦੀਆਂ। ਮੈਨੂੰ ਦੇਖ ਕੇ, ਮੰਮੀ ਨੂੰ ਦੇਖ ਕੇ, ਬਸ ਇੰਨਾ ਗੰਦ ਬੋਲਦੇ ਆ। ਅਤੇ ਅੱਜ ਅਸੀਂ ਪੀਰ ਬਾਬੇ ਦੇ ਮੱਥਾ ਟੇਕ ਕੇ ਆਏ ਰਹੇ ਸੀਗੇ, ਸਾਨੂੰ ਦੇਖ ਕੇ ਗਾਲਾਂ ਕੱਢਣ ਲੱਗ ਗਏ, ਕਹਿਣ ਲੱਗ ਗਿਆ ਮੈਂ ਐਂ ਕਰ ਦੂੰ, ਯੇ ਵੋ ਫਲਾਣਾ ਢਿਮਕਾ। ਮੈਂ ਕਹਿ ਤਾ ਸਾਹਮਣੇ ਆ ਕੇ ਗੱਲ ਕਰ, ਜਿਹੜੀ ਬੋਲਣੀ ਆ ਵੀ ਬੈਠ ਕੇ ਗੱਲ ਕਰ ਤੂੰ, ਵੀ ਤੂੰ ਐਵੇਂ ਧਮਕੀਆਂ ਕਿਉਂ ਦਿੰਦਾ। ਅਤੇ ਸਰ ਡੈਡੀ ਨੂੰ ਵਾਲਾਂ ਤੋਂ ਫੜ ਲਿਆ, ਮੇਰੇ ਇੱਟ ਮਾਰਨ ਲੱਗਿਆ, ਮੈਨੂੰ ਵਾਲਾਂ ਤੋਂ ਫੜ ਲਿਆ। ਦੇਖੋ ਮੇਰੇ ਨਿਸ਼ਾਨ ਪਾਏ ਹੋਏ, ਮੇਰੇ ਹੱਥ 'ਤੇ ਮਾਰਿਆ ਹੋਇਆ, ਮੇਰੇ ਮੇਰੇ ਕੱਪੜੇ ਖਿੱਚ ਲਏ ਸੀਗੇ ਸਾਰੇ ਪਾੜ।
ਸਾਡੀ ਦੁਕਾਨ 'ਚ ਵੀ
ਮੁੰਡਿਆਂ ਨੇ ਖਿੱਚੇ ਨੇ ਜਾਂ
ਮੁੰਡੇ ਨੇ ਖਿੱਚੇ ਨੇ, ਕਾਕਾ ਉਹਦਾ ਨਾਂ, ਅਤੇ ਉਹਦਾ ਭਰਾ ਸੀਗਾ, ਉਹਦੀ ਘਰ ਵਾਲੀ ਸੀਗੀ, ਉਹਦੀ ਮਾਂ ਸੀਗੀ, 25-30 ਜਾਣੇ ਹੋਰ ਸੀਗੇ ਸਰ।
ਇਹ ਕੀ ਕਹਿੰਦੇ ਛੇੜਛਾੜ ਕਰਦੇ?
ਛੇੜਛਾੜ ਕਰਦੇ ਆ ਸਰ, ਰੋਜ਼ ਗੰਦੀਆਂ ਗੱਲਾਂ ਬੋਲਦੇ ਆ, ਐਂ ਕੱਪੜੇ ਪਾੜਨ ਤੱਕ ਜਾਂਦੇ ਆ ਸਾਡੇ।
ਕੱਪੜੇ ਪਾੜਨ ਤੱਕ ਜਾਂਦੇ ਆ ਸਾਡੇ।
ਮੈਨੂੰ ਅਤੇ ਮੰਮੀ ਨੂੰ ਦੇਖ ਕੇ ਬੋਲਦੇ ਆ, ਡੈਡੀ ਨੂੰ ਦੇਖ ਕੇ ਬੋਲਦੇ ਆ। ਫਿਰ ਬੋਲਦੇ ਆ ਤੇਰੇ ਤੋਂ ਆਪਣੀ ਘਰ ਵਾਲੀ ਅਤੇ ਕੁੜੀ ਤਾਂ ਸਾਂਭੀਆਂ ਨਹੀਂ ਜਾਂਦੀਆਂ ਹੈਗੀਆਂ।
ਤੁਸੀਂ ਇੱਥੇ ਰੈਂਟ 'ਤੇ ਰਹਿ ਰਹੇ ਹੋ?
ਹਾਂਜੀ, ਅਸੀਂ ਰੈਂਟ 'ਤੇ ਰਹਿੰਦੇ ਹਾਂ।
ਤੇ ਇਹ ਉਸੇ ਮਹੱਲੇ 'ਚ ਰਹਿੰਦੇ ਨੇ ਜੀ?
ਇਹ ਉੱਥੇ ਹੀ ਰਹਿੰਦੇ ਆ, ਇਹ ਵੀ ਰੈਂਟ 'ਤੇ ਰਹਿੰਦੇ ਆ ਬੈਕ ਸਾਈਡ। ਸਾਡੀ ਲਕਸ਼ਮੀ ਬੁਟੀਕ ਆ, ਮੈਂ, ਮੇਰੇ ਮੰਮੀ, ਮੇਰੇ ਪਾਪਾ, ਅਸੀਂ ਰੈਂਟ 'ਤੇ ਰਹਿੰਦੇ ਹਾਂ। ਭਰਾ ਸਾਡੇ ਕੋਲੇ ਕਦੇ ਕਦੇ ਆਉਂਦਾ, ਫਿਰ ਭਰਾ ਨੂੰ ਦੇਖ ਕੇ ਨਹੀਂ ਬੋਲਦੇ ਹੈਗੇ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਰੋਜ਼ ਸਾਨੂੰ ਤੰਗ ਕਰਦੇ ਆ। ਅਸੀਂ 3-4 ਵਾਰ ਪੁਲਿਸ ਕੋਲੇ ਰਿਪੋਰਟ ਲਿਖਾ ਚੁੱਕੇ ਹਾਂ। ਅਸੀਂ ਇਹੀ ਕਹਿੰਦੇ ਹਾਂ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਕਿਸੇ ਨਾਲ ਕਿਵੇਂ ਗਲਤ ਕੰਮ ਕਰੀਦਾ। ਅੱਜ ਤਾਂ ਇਹਨਾਂ ਨੇ ਇਹੀ ਸੋਚਿਆ ਹੋਇਆ ਸੀ ਵੀ ਅਸੀਂ ਇਹਨਾਂ ਨਾਲ ਗਲਤ ਕਰਾਂਗੇ ਕੁਛ।
ਕਿਸ ਜਿਹੜੇ ਇਹਨਾਂ ਦੇ ਘਰ ਦੇ
ਇਹਨਾਂ ਨੇ ਅੰਦਰ ਵੜ ਕੇ ਮਾਰਿਆ ਸਰ ਸਾਡੇ ਕੋਲੇ ਅੰਦਰ ਡੰਡੇ, ਮੰਮੀ ਦਾ ਕੋਟ ਕੂਟ ਕੱਪੜੇ ਲਾਤੇ ਸੀਗੇ, ਉੱਥੇ ਗਿਰੇ ਪਏ ਸੀਗੇ। ਹਾਂਜੀ।
ਕਿਸੇ ਨੇ ਉਸ ਜਿਹੜੇ ਇਹਨੇ ਲੇਡੀਜ਼ ਆਏ ਉਹਨਾਂ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਿਹੜੇ ਇਹਨਾਂ ਦੇ ਨਾਲ?
ਨਹੀਂ, ਇਹ ਨਾਲ ਲੱਗੇ ਸੀਗੇ, ਇਹ ਸਗੋਂ ਤੀ ਨਾਲ ਮਾਰਨ ਲੱਗ ਗਏ, ਕਹਿੰਦੇ ਹੋਰ ਮਾਰ ਇਹਨਾਂ ਨੂੰ।
ਇਹਨਾਂ ਦੀਆਂ ਲੇਡੀਜ਼ ਨਾਲ ਸੀਗੀਆਂ।
ਨਾਲ ਲੱਗੀਆਂ ਨੇ ਇਹਨਾਂ ਦੀਆਂ ਲੇਡੀਜ਼। ਹਾਂਜੀ।
ਸਰ ਜੀ, ਕੀ ਨਾਮ ਹੈ ਤੁਹਾਡਾ?
ਗੁਰਚਰਨ ਸਿੰਘ ਜੀ। ਗੁਰਚਰਨ ਸਿੰਘ।
ਗੁਰਚਰਨ ਸਿੰਘ ਜੀ, ਕੀ ਪੂਰਾ ਵਾਕਿਆ ਕੀ ਹੋਇਆ ਹੈ?
ਅਸੀਂ ਤਾਂ ਅੰਦਰ ਬੈਠੇ ਸੀਗੇ ਜੀ, ਮਤਲਬ ਰੋਟੀ ਰੂਟੀ ਖਾ ਕੇ ਆਪਦਾ ਇਹ ਆਏ ਉੱਥੋਂ ਮੱਥਾ ਟੇਕ ਕੇ ਪੀਰ ਬਾਬੇ ਦੇ ਜਾਂਦੇ ਹੁੰਦੇ ਨੇ, ਤਾਂ ਆ ਕੇ ਇਹਨਾਂ ਨੇ ਵਿਹੜੇ 'ਚ ਸਕੂਟਰੀ ਖੜ੍ਹਾਈ ਤਾਂ ਇਹ ਕੁੜੀ ਨੂੰ ਸਾਡੀ ਨੂੰ ਉਲਟਾ ਸਿੱਧਾ ਬੋਲਣ ਲੱਗ ਗਏ ਅਤੇ ਇਹਦੀ ਮਾਂ ਨੂੰ, ਦੋਨਾਂ ਨੂੰ। ਮਤਲਬ ਪਹਿਲਾਂ ਵੀ ਇਹ ਛੇੜਛਾੜ ਕਰਦੇ ਨੇ ਅਤੇ ਅੱਜ ਤਾਂ ਹੱਦੇ ਲਾਤੀ ਇਹਨਾਂ ਨੇ।
ਅੱਛਾ।
ਅਤੇ ਇਹ ਇਹਨਾਂ ਨੇ ਰੋਕਿਆ ਰੋਕਿਆ ਅਤੇ ਉਹ ਰੋਕਣ ਤੋਂ ਜਦ ਕਿਹਾ ਤਾਂ ਅੰਦਰ ਆ ਕੇ ਮਾਰ ਕੁਟਾਈ ਕਰਨ ਲੱਗ ਗਏ।
ਹੂੰ।
ਮੈਂ ਪਿਆ ਸੀਗਾ, ਮੈਨੂੰ ਫੜ ਲਿਆ ਇਹਨੇ, ਕੁੜੀ ਦੇ ਵਾਲ ਫੜ ਲਏ ਖਿੱਚ ਕੇ ਬਾਹਰ ਉੱਥੇ ਇਹਨੂੰ ਖਿੱਚ ਕੇ ਲੈ ਗਏ, ਇਹਦਾ ਸਿਰ ਮਰਿਆ ਉੱਥੇ ਉਹਦੇ ਨਾਲ ਥੱਲੇ, ਆਹ ਸਾਰਾ ਜਬਾੜਾ ਹਿੱਲ ਗਿਆ ਇਹਦਾ, ਇੱਧਰ ਬਾਂਹ 'ਤੇ ਸੱਟ ਲੱਗੀ ਹੋਈ ਹੈ।
ਅੱਛਾ।
ਮੇਰੇ ਵੀ ਮਾਰੀ ਆ ਇੱਥੇ ਗਰਦਨ 'ਤੇ, ਕੁੜੀ ਨੇ ਦਿਖਾਇਆ ਹੀ ਹੈ ਤੁਹਾਨੂੰ।
ਅੱਛਾ।
ਅਤੇ ਇਹਨਾਂ ਦਾ ਮਤਲਬ ਫੇਰ ਉਹ ਤੋਂ ਬਾਅਦ ਵੀ ਅਸੀਂ ਦਰਵਾਜ਼ਾ ਲਾਇਆ ਅਤੇ ਸ਼ਟਰ ਉਹਦਾ ਦੂਆ ਆਪਣੇ ਦੁਕਾਨ ਦਾ ਸ਼ੀਸ਼ਾ ਲੱਗਿਆ ਹੋਇਆ, ਇਹਨਾਂ ਨੇ ਸ਼ੀਸ਼ਾ ਵੀ ਤੋੜਤਾ ਉਹ ਧੱਕਾ ਮਾਰ ਕੇ, ਫੇਰ ਆ ਵੜੇ ਅੰਦਰ।
ਕੀ ਬੁਟੀਕ ਦਾ ਸ਼ੀਸ਼ਾ ਤੋੜ?
ਹਾਂ, ਬੁਟੀਕ ਦਾ। ਅਤੇ ਉਹ ਅੰਦਰ ਮਤਲਬ ਵੜਨ ਦੇ ਧੱਕੇ ਨਾਲ ਹੈ, ਫਿਰ ਅੰਦਰ ਆ ਕੇ ਮੈਨੂੰ ਫੜ ਲਿਆ, ਇਹਨੂੰ ਮਸਾਂ ਛਡਾਏ ਵਾਲ ਕੁੜੀ ਦੇ ਸਾਡੇ ਦੇ। ਧੀਆਂ ਭੈਣਾਂ ਦੇ ਇਹਨਾਂ ਦਾ ਮਤਲਬ ਕੀ ਹੈ ਇਹੋ ਜਿਹਾ ਕੁਛ ਕਰਨ ਦਾ? ਤਾਂ ਇਹਨਾਂ ਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ, ਨਹੀਂ ਤਾਂ ਇਹਨਾਂ ਦੀ ਬਦਮਾਸ਼ੀ ਬਹੁਤ ਦੂਰ ਤੱਕ ਜਾਊ।
ਸਰ, ਇੱਕ ਰਣਜੀਤ ਨਗਰ 'ਚ ਇੱਕ ਲੇਡੀਜ਼ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਕੀ ਪੂਰਾ ਮਾਮਲਾ ਕੀ ਹੈ ਸਰ?
ਸਾਡੇ ਕੋਲ ਮੈਟਰ ਆਇਆ ਸੀ, ਇੱਕ MLR ਆਈ ਸੀਗੀ ਰਣਜੀਤ ਨਗਰ ਤੋਂ ਗੁਰਜੀਤ ਕੌਰ ਦੀ, ਜਿਹਨੇ ਇਲਜ਼ਾਮ ਲਗਾਇਆ ਸੀ ਕਿ ਉਹਦੇ ਨੇਬਰ 'ਚ ਦੋ ਮੁੰਡੇ ਰਹਿੰਦੇ ਆ ਜਿਨ੍ਹਾਂ ਨੇ ਉਹਦੇ ਬੇਟੀ ਆ ਕੇ ਉਹਦੀ ਕੁੱਟਮਾਰ ਕੀਤੀ ਹੈ। ਉਹਦੇ ਬਿਆਨ ਅਸੀਂ ਦਰਜ ਕਰ ਲਏ ਆ। ਬਿਆਨ 'ਤੇ ਜੋ ਵੀ ਕਾਰਵਾਈ ਬਣਦੀ ਹੈ, ਉਸ 'ਤੇ ਮੁਕੱਦਮਾ ਦਰਜ ਕਰਕੇ ਅਸੀਂ ਅੱਗੇ ਕਾਰਵਾਈ ਕਰ ਰਹੇ ਹਾਂ।
ਤੇ ਸਰ, ਇੱਕ ਜਿਹੜੀ CCTV ਸਾਹਮਣੇ ਆਈ ਹੈ, ਉਹਦੇ ਵਿੱਚ ਕੀ ਸਾਹਮਣੇ ਆਇਆ ਜੀ?
ਨਹੀਂ, ਬਿਲਕੁਲ, ਜਿਹੜੀ CCTV ਆ ਉਹਨੂੰ ਅਸੀਂ ਔਨ ਰਿਕਾਰਡ ਲਿਆ। ਜੋ ਵੀ CCTV ਦੇ ਆਧਾਰ 'ਤੇ ਜੋ ਵੀ ਸੱਚਾਈ ਹੋਈ, ਉਸ ਅਕੋਰਡਿੰਗ ਕਾਰਵਾਈ ਹੋਏਗੀ।
ਖੰਨਾ ਤੋਂ ਪ੍ਰਭਜੋਤ ਭੱਟੀ ਦੀ ਰਿਪੋਰਟ, Rangla TV.